ਪੰਜਾਬ ਦੀਆਂ ਧੀਆਂ ਨੇ ਪੂਰੇ ਦੇਸ਼ ਦਾ ਨਾਮ ਮਾਣ ਦੇ ਨਾਲ ਉੱਚਾ ਕੀਤਾ ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਸ਼ਾਨਦਾਰ ਮੈਚ ਵਿੱਚ ਦੱਖਣੀ ਅਫਰੀਕਾ ਨੂੰ ਹਰਾ ਕੇ ਆਈਸੀਸੀ ਵਿਸ਼ਵ ਕੱਪ ਜਿੱਤਣ ਵਾਲੀ ਭਾਰਤੀ ਮਹਿਲਾ ਕ੍ਰਿਕਟ ਟੀਮ ਨੂੰ ਵਧਾਈ ਦਿੱਤੀ ਹੈ ਟੀਮ ਮੈਂਬਰਾਂ ਨਾਲ ਵੀਡੀਓ ਕਾਨਫਰencing ਦੇ ਜ਼ਰੀਏ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਵਿਸ਼ਵ ਕੱਪ ਜਿੱਤ ਕੇ ਧੀਆਂ ਨੇ ਸਿਰਫ ਇਤਿਹਾਸ ਨਹੀਂ ਸਿਰਜਿਆ ਸਗੋਂ ਦੁਨੀਆ ਫਤਿਹ ਕੀਤੀ ਹੈ ਉਹਨਾਂ ਨੇ ਕਿਹਾ ਕਿ ਧੀਆਂ ਸੂਬੇ ਦਾ ਮਾਣ ਨੇ ਤੇ ਪੰਜਾਬ ਪਰਤਣ ਤੋਂ ਬਾਅਦ ਇਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਜਾਵੇਗਾ ਭਗਵਾਨ ਤੁਮਾਨ ਨੇ ਕਿਹਾ ਇੱਕ ਇੱਕ ਖਿਡਾਰੀ ਸੂਬੇ ਦੇ ਬ੍ਰਾਂਡ ਐਂਬੈਸਟਰ ਨੇ ਕਿਉਂਕਿ ਉਹਨਾਂ ਦੀ ਸਖਤ ਮਿਹਨਤ ਦੇ ਨਾਲ ਮਿਸਾਲ ਕਾਇਮ ਕੀਤੀ ਹੈ ਉਹਨਾਂ ਨੇ ਕਿਹਾ ਕਿ ਵੱਡੇ ਮਾਣ ਤੇ ਤਸੱਲੀ ਵਾਲੀ ਗੱਲ ਹੈ ਕਿ ਭਾਰਤੀ ਕ੍ਰਿਕਟ ਟੀਮ ਨੇ ਵਿਸ਼ਵ ਕੱਪ ਜਿੱਤ ਕੇ ਦੇਸ਼ ਲਈ ਨਾਮਨਾਖ ਖੱਟਿਆ ਹੈ। ਤਾਂ ਸਹਿਬਾਂ ਹਰਮਨਪ੍ਰੀਤ ਜੀ, ਅਮਨਜੋਤ, ਹਰਲੀਨ ਦਿਓ ਸਾਡੇ ਪੰਜਾਬ ਦੀਆਂ ਤੀਆਂ, ਸਾਡੇ ਪੰਜਾਬ ਦੀਆਂ ਸ਼ੇਰਨੀਆਂ ਕੀ ਕਹਾਂ ਤੁਹਾਨੂੰ ਮੈਂ ਬਹੁਤ-ਬਹੁਤ ਵਾਰਕਾਂ ਤੁਹਾਨੂੰ ਤੁਸੀਂ ਵਰਲਡ ਕੱਪ ਜਿੱਤ ਲਿਆ ਤੁਸੀਂ ਦੁਨੀਆ ਜਿੱਤ ਲਈ ਥੈਂਕ ਯੂ ਜਨ ਏਕੀਰ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਵਿੱਚ ਬੁਲਾਇਆ ਬੜਾ ਲੋਕਾਂ ਦੇ ਵਿੱਚ ਬਹੁਤ ਸ਼ਾਇ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫਾਰਮ ਕੀਤਾ ਜਦੋਂ ਜਦੋਂ ਵੀ ਮੌਕਾ ਮਿਲਿਆ ਤੇ ਮੈਂ ਮੈਚ ਵੀ ਮੈਂ ਤਾਂ ਖੁਦ ਸਪੋਰਟਸ ਲਵਰ ਵੀ ਆ ਫੈਨ ਵੀ ਆ ਤੇ ਕੱਲੀ ਕੱਲੀ ਬਾਲ ਮੈਂ ਦੇਖੀ ਬਿਲਕੁਲ ਸਹੀ 12 ਵਜੇ ਜਿਹੜਾ ਕੈਚ ਤੁਸੀਂ ਕਲਰਿਕ ਦਾ ਲਿਆ ਸੀਗਾ ਉਦੇ ਨਾਲ ਤਾਰੀਖ ਨਹੀਂ ਬਦਲੀ ਉਹਦੇ ਨਾਲ ਤਾਰੀਖ ਬਦਲ ਗਈ ਮਤਲਬ ਇਤਿਹਾਸ ਬਦਲ ਗਿਆ ਕਮਾਲ ਕਰਤੀ ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰ ਵਾਂਗੂ ਕਿ ਕਿਵੇਂ ਲੱਗ ਰਿਹਾ ਹੈ ਤੇ ਕਿਉਂਕਿ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ ਲੱਤਾਂ ਜੀਆਂ ਕੰਬੀ ਜਾਂਦੀਆਂ ਨੇ ਕਿਤੇ ਪਛਾਣ ਪਜੋੜਤਾ ਨਹੀਂ ਆ ਗਿਆ ਨਹੀਂ ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰੀ ਸੈਮੀਫਾਈਨਲ ਫਾਈਨਲ ਤੱਕ ਪਹੁੰਚੇ ਵੀ ਆ ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਆਸਟ੍ਰੇਲੀਆ ਦਾ ਇੰਗਲੈਂਡ ਦਾ ਸਾਊਥ ਅਫਰੀਕਾ ਦਾ ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ ਪਰ ਜੋ 339 ਚੇਸ ਕਰਨੇ ਉਹ ਵੀ ਬਹੁਤ ਕਮਾਲ ਸੀਗਾ ਜਿੱਦੇ ਵਿੱਚ ਜੈਮਾ ਨੇ 127 ਨਾਟ ਆਊਟ ਬਣਾਏ ਨਾ ਤੋਂ ਤੁਹਾਡਾ ਵੀ ਉਸ ਵੇਲੇ ਤੁਸੀਂ 889 89 ਸੀ ਤੁਹਾਡੇ ਜੀ ਸਰ ਜੀ हां मैं ओदो गुजरात सी का मैं ओदो ओ मैच ਵੀ ਬੰਦ ਇੱਕ ਤੇ ਬੜਾ ਉਹ ਮੈਚ ਦੇ ਵਿੱਚ ਵੀ ਤੁਸੀਂ ਸਾਰੇ ਇਮੋਸ਼ਨਲ ਹੋ ਗਏ ਸੀ ਤੇ ਇੱਕ ਵੱਡੀ ਮੋਮੈਂਟ ਸੈਟ ਵੀ हां जी ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਬਹੁਤ ਵੱਡੀ ਅਚੀਵਮੈਂਟ ਕਿਉਂਕਿ ਉਹਨਾਂ ਉਹ ਤਾਂ ਕਦੇ ਲੀਗ ਮੈਚ ਚ ਹਾਰੇ ਹੀ ਨਹੀਂ ਨਾ हां जी ਸਰ ਤੇ ਅਮਨਜੋਤ ਤੁਹਾਡੇ ਪਿਤਾ ਜੀ ਦੀ ਵੀ ਵੀਡੀਓ ਆਈ ਹੋਈ ਹੈ ਤੇ ਉਹ ਮੈਚ ਦੇਖ ਰਹੇ ਨੇ ਘਰੇ ਬੈਠੇ ਨੇ ਹੈ ਨਾ हां जी ਤੇ ਤੁਹਾਨੂੰ ਤਾਂ ਪੁੱਛ ਸਕਦਾ ਕਿਵੇਂ ਲੱਗ ਰਿਹਾ ਹੈ ਕੋ ਕੋ ਜਿਹੜਾ ਕੈਚ ਤੁਸੀਂ ਫੜਿਆ ਸੀਗਾ ਤੇ ਉਹ ਮਤਲਬ ਦੋ ਤਿੰਨ ਵਾਰੀ ਐਡਾ ਐਡਾ ਹੋ ਗਿਆ ਸੀ ਅਸਲ 'ਚ ਕੈਚ ਨਹੀਂ ਫੜਿਆ ਅਸਲ 'ਚ ਟਾਫੀ ਸੀ ਜੀ ਸਰ ਜੀ ਹੈਨਾ ਤੇ ਤੁਸੀਂ ਸਾਡੇ ਪੰਜਾਬ ਦਾ ਮਾਣ ਹੋ ਤੇ ਤੁਸੀਂ ਜਦੋਂ ਆਉਂਗੇ ਇੱਥੇ ਤਾਂ ਤੁਹਾਡਾ ਸਨਮਾਨ ਵੀ ਕਰਾਂਗੇ ਤੁਹਾਨੂੰ ਪੂਰਾ ਮਾਨ ਇੱਜ਼ਤ ਪੰਜਾਬ ਦੇ ਵਿੱਚ ਤੁਸੀਂ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਕੁੜੀਆਂ ਨੂੰ ਪ੍ਰੇਰਣਾ ਮਿਲੂਗੀ ਕਿ ਅਸੀਂ ਕੁਝ ਕਰ ਸਕਦੇ ਹਾਂ ਅਸੀਂ ਵੀ ਕੁਝ ਕਰ ਸਕਦੇ ਹਾਂ ਸੋ ਤੁਸੀਂ ਸਾਡੀਆਂ ਬ੍ਰੈਂਡ ਲਿਸਟਸ ਇਸ ਗੱਲ ਦੀਆਂ ਕਿ ਪੰਜਾਬ ਦੇ ਵਿੱਚ ਪਹਿਲਾਂ ਇੱਕ ਇਹ ਵੀ ਸਾਡੇ ਤੇ ਲੱਗਿਆ ਸੀ ਧੱਬਾ ਜਾ ਕੇ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਸੀਗੇ ਕਿ ਸ਼ਾਇਦ ਇਹ ਕੰਮ ਦੀ ਨਹੀਂ ਹੈਗੀ ਜਾਂ ਇਹਨੂੰ ਪੱਥਰ ਤੇਰੇ ਤਾਂ ਪੁੱਤ ਪੱਥਰ ਮਾਰਿਆ ਮੱਤੇ ਨਾ ਪੱਥਰੀ ਕਹਿੰਦੇ ਸੀ ਇੱਟ ਕਹਿੰਦੇ ਸੀ ਨਾ ਸੋ ਪਰ ਤੁਸੀਂ ਇਹ ਸਾਬਤ ਕਰਤਾ ਕਿ ਜੇ ਮੌਕਾ ਮਿਲੇ ਤਾਂ ਜਿਹੜੇ ਓਡਾਰੀਆਂ ਨੇ ਉਹ ਸਮਾਨਾਂ ਚ ਉੱਚੀਆਂ ਲੱਗ ਸਕਦੀਆਂ ਨੇ ਤੇ ਕੋ ਤਾਂ ਕਪਤਾਨ ਸਾਹਿਬਾ ਤੁਸੀਂ ਕੀ ਕਹਿਣਾ ਚਾਹੋਗੇ ਫਿਰ ਵੀ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਜਾਂ ਜਿਹੜੇ ਤੁਹਾਡੇ ਬੈਲ ਵਿਸ਼ਰਸ ਨੇ ਜਾਂ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਦੁਆਵਾਂ ਕੀਤੀਆਂ ਉਹਨਾਂ ਲਈ ਹਾਂਜੀ ਸਰ ਸਾਡੇ ਸਾਡੇ ਲਈ ਇਹ ਉਹ ਵੱਡੀ ਅਚੀਵਮੈਂਟ ਹੈ ਔਰ ਇਸ ਇਸ ਟਾਈਮ ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰਿਆ ਦਾ ਕਰਨਾ ਚਾਹੁੰਦੇ ਆ ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕੀਤਾ ਜਦੋਂ ਦੇ ਤੁਸੀਂ ਪੰਜਾਬ ਦੇ ਸੀਐਮ ਬਣੇ ਹੋ ਸਪੋਰਟਸ ਵਾਲੇ ਦੇ ਤਾਂ ਪੂਰੀ ਲਾਈਫ ਚੇਂਜ ਹੋ ਗਈ ਹੈ ਕਿਉਂਕਿ ਅਸੀਂ ਬਸ ਥੋੜਾ ਜਿਹਾ ਵੀ ਅਚੀਵਮੈਂਟ ਨਹੀਂ ਕਰਦੇ ਤੁਸੀਂ ਸਾਨੂੰ ਉਹਦੇ ਹੀ ਕਾਲ ਕਰਦੇ ਹੋ ਉਹਦੀ ਮੈਸੇजेस ਕਰਦੇ ਹੋ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਸੀਐਮ ਨੇ ਉਹ ਸਾਨੂੰ ਇੰਨਾ ক্লোਜ਼ਲੀ ਵਾਚ ਕਰ ਰਹੇ ਨੇ ਸਾਡੀ ਹਰ ਇੱਕ ਪਰਫਾਰਮੈਂਸ ਨੂੰ ਇਤਨਾ ਅਪਰੀਸ਼ੀਏਟ ਕਰਦੇ ਆਂ ਔਰ ਆਮ ਸ਼ੋਰ ਕਿ ਤੁਹਾਡੀ ਇੰਨੀ ਜ਼ਿਆਦਾ ਇਨਵੋਲਵਮੈਂਟ ਹੈ ਇਹ ਪੰਜਾਬ ਵਿੱਚ ਹੋਰ ਵੀ ਅਵੇਅਰਨੈਸ ਲੈ ਕੇ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਅੱਜ ਲੋਕ ਸਾਨੂੰ ਦੇਖ ਰਹੇ ਨੇ ਸਭ ਬਹੁਤ ਜ਼ਿਆਦਾ ਲੋਕੀ ਮੋਟੀਵੇਟ ਹੋਣਗੇ ਔਰ ਛੋਟੀਆਂ-ਛੋਟੀਆਂ ਕੁੜੀਆਂ ਜਿਨ੍ਹਾਂ ਨੇ ਸਾਨੂੰ ਟੀਵੀ ਦੇ ਵਿੱਚ ਦੇਖਿਆ ਖੇលਦੇ ਹੋਏ ਔਰ ਲਾਈਵ ਦੇਖਿਆ ਉਹਨਾਂ ਨੂੰ ਉਹਨਾਂ ਨੂੰ ਅਸੀਂ ਬਹੁਤ ਮੋਟੀਵੇਟ ਕਰਾਂਗੇ ਅੱਗੇ ক্রিকেট ਨਹੀਂ ਬਾਕੀ ਹੋਰ ਵੀ ਸਾਰੇ ਸਪੋਰਟਸ ਖੇਡਣ ਲਈ ਨਹੀਂ ਬਹੁਤ ਵਧੀਆ ਦੇਖੋ ਮੈਂ ਤਾਂ ਮੈਂ ਤਾਂ ਅਕਸਰ ਇਹ ਕਹਿੰ ਵੀ ਕਹਿਣਾ ਕਿ ਦੇਖੋ ਚਾਰ ਸਪੋਰਟਸ ਨੇ ਮੇਜਰ ਏ ਵਿਮਨ ক্রিকেট ਮੈਨਸ ক্রিকেট ਹਾਕੀ ਤੇ ਫੁੱਟਬਾਲ ਚਾਰਾਂ ਦੇ ਕੈਪਟਨ ਪੰਜਾਬੀ ਨੇ ਇਸ ਵਕਤ ਸਰ ਅਨਾ ਸ਼ੁਭਮਨ ਗਿੱਲ ਹੋ ਗਿਆ ਉਧਰੋਂ ਤੇ ਇੱਧਰ ਆਪਣਾ ਤੁਸੀਂ ਹੋਗੇ ਤੇ ਆਪਣਾ ਹਰਮਨਪ੍ਰੀਤ ਉਹਦਾ ਨਾਮ ਵੀ ਹਰਮਨਪ੍ਰੀਤ ਹੀ ਹੈ ਆਪਣਾ ਹਾਕੀ ਵਾਲੇ ਜਿਹੜੇ ਮੁੰਡੇ ਨੇ ਉਹ ਤਾਂ 11 ਚੋਂ 9 ਪਲੇਅਰ ਆਪਣੇ ਨੇ ਤੇ ਜਦੋਂ ਤੁਹਾਨੂੰ ਸਨਮਾਨ ਕਰਨ ਲਈ ਤੁਸੀਂ ਬੁਲਾਏ ਸੀਗੇ ਤੇ ਸਾਰੇ ਤਾਂ ਉਦੋਂ ਸਾਰੇ ਪਲੇਅਰ ਆਏ ਸੀਗੇ ਤੇ ਸਪੋਰਟਸ ਦੇ ਵਿੱਚ ਅਚੀਵਮੈਂਟਸ ਜਿਹੜੀਆਂ ਪੰਜਾਬ ਦੀਆਂ ਬਹੁਤ ਹਿਸਟਰੀ ਵਧੀਆ ਬਹੁਤ ਵੱਡੀ ਹਿਸਟਰੀ ਹੈ ਪੰਜਾਬ ਦੀ ਤੇ ਹਰਲੀਨ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਪੀਰ ਮਛੱਲਾ ਖੇਡਣ ਜਾਂਦੇ ਹੁੰਦੇ ਸੀ ਤੇ ਤੁਹਾਨੂੰ ਇਸਕੇ ਪੀਸੀ ਐਂਡ ਖੇਡ ਨਹੀਂ ਦਿੰਦੇ ਸੀ ਹੈ ਨਾ ਤੇ ਮੈਨੂੰ ਯਾਦ ਹੈ ਤੁਸੀਂ ਮੈਨੂੰ ਇਹ ਕਹਿਆ ਸੀਗਾ ਤੇ ਮੈਨੂੰ ਕਹਿ ਸੀ ਵੀ ਇੱਥੇ ਵੀ ਪ੍ਰੈਕਟਿਸ ਕਰਨ ਦੋ ਵੀ ਮੈਂ ਜੇ ਵੱਡੇ ਗਰਾਊਂਡ 'ਚ ਨਹੀਂ ਪ੍ਰੈਕਟਿਸ ਹੋਊਗੀ ਤਾਂ ਫਿਰ ਇਹ ਕਿਵੇਂ ਮੈਣਾ ਜਾਊਗਾ ਕਿ ਛੱਕਾ ਕਿੱਧਰ ਮਾਰਨਾ ਤੇ ਹਲਿੰਨ ਤੁਸੀਂ ਕੀ ਕਹਿਣਾ ਚਾਹੁੰਦੇ? ਅ ਨਹੀਂ ਸਰ ਬਹੁਤ ਵਧੀਆ ਲੱਗ ਰਿਹਾ ਸਾਡੇ ਵਾਸਤੇ ਇਹ ਲਾਈਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਬਟ ਮਤਲਬ ਮੈਂ ਇਹ ਕਹੂੰਗੀ ਕਿ ਹਰ ਚੀਜ਼ ਮਤਲਬ ਸਾਨੂੰ ਗਵਰਨਮੈਂਟ ਨੇ ਬਹੁਤ ਸਪੋਰਟ ਕਰੇ ਤੇ ਮਤਲਬ ਪਹਿਲਾਂ ਵੀ ਅਸੀਂ ਖੇਡਦੇ ਹੁੰਦੇ ਸੀਗੇ ਬਟ ਟੈਕਨੋਲਜਮੈਂਟ ਵਗੈਰਾ ਹੁਣ ਆਨ ਲੱਗੀ ਹੈ ਤੇ ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਚੀਜ਼ਾਂ ਵਾਸਤੇ ਤੇ ਜਿਵੇਂ ਹਰੀਦੀਪ ਨੇ ਕਿਹਾ ਕਿ ਸਪੋਰਟਸ ਵਾਲਿਆਂ ਦੀ ਲਾਈਫ ਚੇਂਜ ਹੋ ਗਈ ਮਤਲਬ ਆਈ ਰਿਮੈਂਬਰ ਕਿ ਜਦੋਂ ਆਪਾਂ ਜਦੋਂ ਪਿਛਲੀ ਵਾਰੀ ਅਸੀਂ ਕਾਮਨਵੈਲਥ ਵੇਲੇ ਆਏ ਸੀਗੇ ਹਾਂ ਹਾਂ ਤੇ ਤੁਹਾਡੀ ਸਪੀਚ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਕੋਈ ਚੀਫ ਮਿਨਿਸਟਰ ਇੰਨਾ ਇਨਵੋਲਡ ਹੈ ਸਪੋਰਟਸ ਦੇ ਵਿੱਚ ਤੁਸੀਂ ਸਿਰਫ ਕ੍ਰਿਕਟ ਨਹੀਂ ਹੋਰ ਵੀ ਸਪੋਰਟਸ ਦੇ ਵਿੱਚ ਜੀ ਬਹੁਤ ਹੀ ਜ਼ਿਆਦਾ ਰੁਚੀ ਰੱਖੀ ਸੀਗੀ ਹਰ ਚੀਜ਼ ਵਾਸਤੇ ਤੇ ਥੈਂਕ ਯੂ ਸੋ ਮਚ ਸਰ ਤੇ ਕਪਤਾਨ ਸਾਹਿਬਾ ਤੇ ਫਿਰ ਜੋ ਸ਼ਿਫਾਲੀ ਦੇਖੋ ਕਿਸਮਤ ਉਹ ਤਾਂ ਕਿਤੇ ਹੋਰ ਖੇਡਦੀ ਫਿਰਦੀ ਸੀ ਹੈਨਾ ਤੇ ਪ੍ਰਤੀਕਰ aval ਦੇ 6:00 ਵਜੇ ਤਾਂ ਫਿਰ ਉਹਨੂੰ ਬੁਲਾ ਲਿਆ ਪਰ ਪਹਿਲੇ ਮੈਚ ਬੋਲਿੰਗ ਨਹੀਂ ਕੀਤੀ ਤੇ ਦੂਜੇ ਮੈਚ ਤੁਸੀਂ ਜਦੋਂ ਬਾਲ ਫੜਾਈ ਤੁਹਾਨੂੰ ਉਮੀਦ ਸੀਗੀ ਇੱਕ ওভার ਚ ਦੋ ਵਿਕਟਾਂ ਲੈ ਜੂਗੀ ਹਾਂਜੀ ਸਰ ਕਿਉਂਕਿ ਜਿਵੇਂ ਉਹ ਬੈਟਿੰਗ ਕਰ ਰਹੀ ਸੀ ਮੈਨੂੰ ਲੱਗ ਰਿਹਾ ਸੀਗੀ ਅੱਜ ਜਾਂਦਾ ਦਿਨ ਆ ਕਿਉਂਕਿ ਆ ਸਪੋਰਟਸ ਦੇ ਵਿੱਚ ਬੜਿਆ ਬੜਾ ਇੰਪੋਰਟੈਂਟ ਹੁੰਦਾ ਹੈ ਕਿ ਇਹ ਤੁਸੀਂ ਰਿਅਲਾਈਜ਼ ਕਰੋ ਕਿ ਕਿੰਨੇ ਦਿਨ ਚੱਲ ਰਿਹਾ ਵਧੀਆ ਜਦੋਂ ਜਦੋਂ ਜਦ ਸਾਡੀਆਂ ਵੀ ਸਾਡੀਆਂ ਵੀ ਜਦੋਂ 14 15 ਰੈਲੀਆਂ ਹੋਣ ਤੇ ਪਹਿਲੀ ਰੈਲੀ ਚ ਭਾਸ਼ਣ ਵਧੀਆ ਹੋ ਜੇ ਫਿਰ ਪਤਾ ਲੱਗ ਜਾਂਦਾ ਵੀ ਅੱਜ ਆਪਣਾ ਦਿਨ ਹੈ ਹਾਂਜੀ ਜੀ ਬਸ ਸਰ ਉਹੀ ਸੀਗਾ ਬਸ ਜਿਵੇਂ ਉਹਨੇ ਬੈਟਿੰਗ ਕੀਤੀ ਮੈਨੂੰ ਬਸ ਇੰਦਾ ਫੀਲ ਹੋਇਆ ਕਿ ਅੱਜ ਦਾ ਦਿਨ ਹੈ ਤੇ ਇੱਕ ਵਾਰੀ ਇੱਕ ਚਾਂਸ ਤਾਂ ਲੈ ਸਕਦੇ ਇੱਕ ਓਵਰ ਦਾ ਚਾਂਸ ਤਾਂ ਲੈ ਹੀ ਸਕਦੇ ਆ ਕਿ ਇਹਨੂੰ ਇੱਕ ਚਾਂਸ ਦੇ ਲੈਟਸ ਸੀ ਕੀ ਹੁੰਦਾ ਔਰ ਉਹਨੇ ਤਾਂ ਫਿਰ ਪਹਿਲੇ ਓਵਰ ਚ ਹੀ ਕਮਾਲ ਕਰਨਾ ਸ਼ੁਰੂ ਕਰ ਦਿੱਤਾ। ਲੈ ਕਮਾਲ ਕਰਤਾ ਪਹਿਲੇ ਓਵਰ ਚ ਦੋ ਵਿਕਟਾਂ ਆ ਗਿਆ ਸੀਗੇ। ਉਹ ਦੋ ਦੋ ਦੀਆਂ ਦੋ ਵੱਡੀਆਂ ਵਿਕਟਾਂ। ਸੱਤ ਬੋਲਾਂ ਚ ਨਹੀਂ ਸੱਤ ਬੋਲਾਂ ਚ ਦੋ ਵਿਕਟਾਂ ਕਰ ਦਿੱਤੀਆਂ ਨੇ। ਹਾਂ ਉਹ ਤਾਂ ਖੈਰ ਸੱਤ ਓਵਰ ਤਾਂ ਬਹੁਤ ਉਹਦੇ ਇਕਨੋਮਿਕਲੀ ਬਹੁਤ ਰਨ ਦਿੱਤੇ ਹੀ ਨਹੀਂ ਉਹਨੇ। ਤੇ ਸ਼੍ਰੀ ਚਰਨੀ ਨੇ ਬਹੁਤ ਅੱਛੀ ਬੋਲ ਕੇ ਤੇ ਜੀ ਜੀ ਸਰ ਰਿਚਾ ਨੇ ਬਹੁਤ ਬਹੁਤ ਕਮਾਲ ਰਿਚਾ ਦੀ। ਹਨਾ ਦੀਪਤੀ ਨੇ ਦੀਪਤੀ ਨੋ ਡਾਊਟ ਦੀਪਤੀ ਜੈ ਮੇਮਾ ਤੇ ਪਰ ਇਹ ਵੀ ਮੈਂ ਜਦੋਂ ਮੈਂ ਮੈਨੂੰ ਕੱਲੀ ਕੱਲੀ ਬੋਲ ਦਾ ਪਤਾ ਹੈ ਕਿਉਂਕਿ ਉਹਨਾਂ ਦੀ ਕੈਪਟਨ ਜਿਹੜੀ ਆ ਬਹੁਤ ਖਤਰਨਾਕ ਪਲੇਅਰ ਆ ਉਹ ਉਹਦਾ ਵਿਕਟ ਇੱਕ ਇੱਕ ਕੈਚ ਤਾਂ ਛੁੱਟ ਵੀ ਗਿਆ ਸੀ ਉਹਦਾ ਜੈਮਾ ਨੇ ਛੱਡਿਆ ਸੀ ਮੇਰੇ ਕੋਲ ਤੇ ਪਰ ਜਦੋਂ ਸੈਂਚਰੀ ਤੋਂ ਬਾਅਦ ਥੋੜਾ ਈਜ਼ੀ ਹੋ ਗਈ ਉਹ ਮੇਰੇ ਖਿਆਲ ਚ ਤੇ ਉਹ ਤੋਂ ਬਾਅਦ ਫਿਰ ਜਦੋਂ ਉਹਦਾ ਵਿਕਟ ਆ ਗਿਆ ਫਿਰ ਉਸ ਵੇਲੇ ਬਸ ਜਿਹੜਾ ਲੱਗਿਆ ਸੀ ਪਤਾ ਖੈਰ ਮੈਨੂੰ ਇਹ ਡਾਊਟ ਇਹ ਸੀ ਕਿਉਂਕਿ ਜਿਹੜੀ ਕਲੈਰਕ ਸੀ ਜਿਹਦਾ ਕੈਚ ਤੁਸੀਂ ਐਂਡ 'ਚ ਪਕੜਿਆ ਹਾਂਜੀ ਹਾਂਜੀ ਉਨੇ सेमीफाइनल ਉਹਨੇ ਆਪਣਾ ਲੀਗ ਮੈਚ ਦੇ ਵਿੱਚ ਉਹ 53 ਬਾਲਾਂ ਤੇ 84 ਰਨ ਬਣਾ ਕੇ ਮੈਚ ਹੀ ਖੋ ਕੇ ਲੈ ਗਈ ਸੀ ਉਹ ਤਾਂ ਹਾਂਜੀ ਸਰ ਹੈਨਾ ਬਹੁਤ ਖਤਰਨਾਕ ਸੀ ਪਰ ਇਹ ਵੀ ਅਮਨਜੋਤ ਕਾਫੀ देर ਫਿਰ ਉੱਠੀ ਨਹੀਂ ਉਦੋਂ ਮੈਂ ਕੈਚ ਲੈ ਕੇ ਤੇ ਆਂਦੀ ਹੈ ਉਹ ਉਹ ਪੇਚ ਬਿਲਕੁਲ ਡਿਫਰੈਂਟ ਸੀ ਹਾਂ ਕੱਲ ਵਾਲੀ ਪੇਚ ਬਹੁਤ ਡਿਫਰੈਂਟ ਸੀ ਸਾਨੂੰ ਪਤਾ ਚੱਗਾ ਕਿ ਇਹ ਰਨ ਕਾਫੀ ਨੇ ਬਸ ਕੰਫिडेंस ਹੋ ਗਿਆ ਬਸ ਬੋਲਿੰਗ ਤੇ ਫੀਲਡਿੰਗ ਕਰਦੇ ਰਹਿਣਾ ਅਨੇਨੀ ਬੜਾ ਵਧੀਆ ਤਰੀਕੇ ਨਾਲ ਤੁਸੀਂ ਪਹਿਲਾਂ ਉਹਨੂੰ ਥੋੜਾ ਜਿਹਾ ਤੁਸੀਂ بیٹنگ ਆਰਡਰ ਵੀ ਚੇਂਜ ਕੀਤਾ ਸੀ ਹਾਂਜੀ ਸਰ ਹਾਂ ਰਿਚਾ ਨੂੰ ਮੇਰੇ ਖਿਆਲ ਥੋੜਾ ਜਿਹਾ ਅੱਗੇ ਬਾਅਦ ਤੇ ਰੱਖਿਆ ਸੀ ਹਾਂ 40 ਓਵਰ ਤੋਂ ਬਾਅਦ ਹੀ ਆਇਆ ਸੀ ਪਰ ਜਿਹੜਾ ਤੁਹਾਡਾ ਕਪਤਾਨੀ ਦੀ ਵੀ ਤਾਰੀਫ ਹੋ ਰਹੀ ਹੈ ਕਿ ਬੋਲਿੰਗ ਚੇਂजेस ਹੈਨਾ ਤੇ ਔਰ ਜਦੋਂ ਵੀ ਬੋਲਿੰਗ ਚੇਂਜ ਹੋਈ ਕੁਝ ਨਾ ਕੁਝ ਹੈਪਨ ਹੋਇਆ ਹੈਨਾ ਕਿਸੇ ਨਾ ਕਿਸ ਤਰੀਕੇ ਨਾਲ ਪਰ ਕਿਉਂਕਿ ਦੋਨੇ ਟੀਮਾਂ ਪਹਿਲੀ ਵਾਰ ਫਾਈਨਲ ਖੇਡ ਰਹੀਆਂ ਸੀ ਪ੍ਰੈਸ਼ਰ ਤਾਂ ਫਿਰ ਇੱਕੋ ਜਿਹਾ ਹੀ ਸੀਗਾ ਹਾਂਜੀ ਹਾਂਜੀ ਤੇ ਬਾਕੀ ਤੁਹਾਨੂੰ ਟਰੋਫੀ ਲੈਣ ਵੇਲੇ ਨੱਚਦੇ ਨੂੰ ਵੀ ਦੇਖਿਆ ਭੰਗੜਾ ਪਾਉਂਦੇ ਨੂੰ ਤੇ ਪੰਜਾਬੀ ਭੰਗੜਾ ਬੰਦੇ ਜਾਂਦੀ ਦੀ ਹਾਂ ਬਿਲਕੁਲ ਬਿਲਕੁਲ ਤੇ ਆਪਣੇ ਅਰਸ਼ਪ੍ਰੀਤ ਵੀ ਮੈਨ ਆਫ ਦਿ ਮੈਚ ਉਸ ਦਿਨ ਆਏ ਹਨਾ ਤੇ ਅਭਿਸ਼ੇਕ ਦੀ ਫਾਰਮ ਵੀ ਅੱਛੀ ਚੱਲ ਰਹੀ ਹੈ ਸ਼ੁਮਨ ਵੀ ਤਾਂ ਸਾਰੀ ਪੰਜਾਬ ਦਾ ਜਿਹੜਾ ਸਾਡਾ ਸਪੋਰਟਸ ਦਾ ਜਿਹੜਾ ਬੈਚ ਹੈ ਮੈਂ ਕਹੂੰਗਾ ਸਾਰਾ ਬੈਚ ਹੀ ਬਹੁਤ ਵਧੀਆ ਪਰਫਾਰਮ ਕਰ ਰਿਹਾ ਹੈ ਤੇ ਤੁਸੀਂ ਆਓ ਪੰਜਾਬ ਚ ਕਦੋਂ ਆਣਾ ਪੰਜਾਬ ਸਰ ਅਸੀਂ ਸਾਨੂੰ ਹੁਣ ਹੋਲੀ-ਵਲੀ ਪਤਾ ਚੱਲ ਰਿਹਾ ਹੈ ਕਿ ਸਾਡਾ ਉਨ ਕੱਲ ਕੀ ਹੈ ਓਕੇ ਤੁਸੀਂ ਆਓ ਮੋਸਟ ਵੈਲਕਮ ਤੇ ਮਾਪਿਆਂ ਨੂੰ ਮਾਤਾ-ਪਿਤਾ ਨੂੰ ਸਾਰਿਆਂ ਨੂੰ ਬਹਾਈ ਤੇ ਮੈਂ ਵਸੇ ਸੁਣ ਲਈ ਸੀ ਇੰਟਰਵਿਊ ਨਾਲ ਦੀ ਤੁਸੀਂ ਕਹੇ ਸੀ ਨਾ ਵੀ ਹਿੰਦੀ ਵੀ ਠੀਕ ਹੈ ਪੰਜਾਬੀ ਵੀ ਅੰਗਰੇਜ਼ੀ ਚ ਥੋੜਾ ਜਿਹਾ ਇਹ ਆਪਣਾ ਪੰਜਾਬੀਆਂ ਦਾ ਹੁੰਦਾ ਹੀ ਇੰਨਾ ਕਿ ਤਾ ਤੇ ਪਰ ਬੜਾ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੇ ਬਹੁਤ ਮਿਥਾਲੀ ਰਾਜ ਹੋ ਗਏ ਆ ਜੀ ਸਰ ਮਲਹੋਤਰਾ ਬਹੁਤ ਗੋਸ਼ਮਾ ਬਈ ਹਾਂ ਜੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਜਿਨ੍ਹਾਂ ਨੇ ਜਾਗ ਲਾਇਆ ਨਾ ਕਿ ਕੁੜੀਆਂ ਵੀ ਕ੍ਰਿਕਟ ਖੇਡ ਸਕਦੀਆਂ ਨਹੀਂ ਤਾਂ ਸਿਰਫ ਘਰੇ ਥਾਪੀ ਨਾਲ ਹੀ ਥੋੜਾ ਬਹੁਤ ਆਪਣੇ ਭਰਾਵਾਂ ਨਾਲ ਜਾਂ ਹੈ ਨਾ ਉੱਥੇ-ਉੱਥੇ ਖੇਡ ਲੈਂਦੇ ਸੀ ਉਹ ਉਹਦੇ ਚ ਵੀ ਸਮਝਦੇ ਨਹੀਂ ਸੀ ਵੀ ਚਲੋ ਦੋ ਬੱਲਾਂ ਇਹਨੂੰ ਖੜਾ ਦਿਓ ਯਾਰ ਦੋ ਬੱਲਾਂ ਝੋਟ ਹੋ ਜਾਣਾ ਇਹਨੇ ਹਣਾ ਪਰ ਹੁਣ ਹੁਣ ਜਿਹੜੀਆਂ ਡਾਈਆਂ ਲੱਗ ਰਹੀਆਂ ਨੇ ਜਾਂ ਜਿਹੜੇ ਕੈਚ ਫੜੇ ਜਾ ਰਹੇ ਨੇ ਉਹ ਮਤਲਬ ਵਰਲਡ ਕਲਾਸ ਕੈਚੇਸ ਨੇ ਸੋ ਅਮਨਜੋਤ ਸੈਮੀਫਾਈਨਲ ਚ ਵੀ ਜਿਹੜਾ ਵਿਨਿੰਗ ਫੋਰ ਸੀਗਾ ਅਮਨਜੋਤ ਹੀ ਸੀਗਾ ਕੱਟ ਸ਼ਾਟ ਹਣਾ ਕੱਟ ਸ਼ਾਟ ਦੋ ਚੌਕੇ ਤਾਂ ਆਖਰੀ ਜਿਹੜੇ ਨੇ ਉਹ ਤੇ ਮੈਨੂੰ ਇਹ ਲੱਗ ਜਾਂ ਸੀ ਕਿ ਵੀ ਹਜੇ ਕਾਫੀ ਬੋਲਣ ਪਈਆਂ ਨੇ ਹੁਣ ਕਾਫੀ ਫਰਕ ਪੈ ਗਿਆ ਇੱਕ ਇੱਕ ਦੋ ਦੋ ਲੈ ਲਓ ਕਿਤੇ ਆਉਣਾ ਪਰ ਅਮਨ ਕਾਲੀ ਸੀ ਜਲਦੀ ਸੀ ਸੋ ਅਮਨ ਕਰਦਿਆਂ ਨੂੰ ਕਰ ਦੇਣਾਗਾ ਲੋਕ ਇਹ ਕਿ ਕਹਿੰਦੇ ਹਾਂਜੀ ਸਰ ਸਾਰੇ ਖੁਸ਼ ਨੇ ਬਸ ਹੁਣ ਵੇਟ ਕਰ ਰਹੇ ਨੇ ਸਾਰੇ ਆਂਦੇ ਹਾਂ ਤੁਸੀਂ ਆਓ ਸਾਨੂੰ ਸਾਰਿਆਂ ਨੂੰ ਹੀ ਉਨਾ ਹੀ ਇੰਤਜ਼ਾਰ ਹੈ ਸਾਰਿਆਂ ਨੂੰ ਤੁਸੀਂ ਆਓ ਤੁਹਾਨੂੰ ਅਸੀਂ ਅੱਖਾਂ ਤੇ ਬਿਠਾਵਾਂਗੇ ਤੁਹਾਡਾ ਸਵਾਗਤ ਕਰਾਂਗੇ ਤੇ ਤੁਹਾਨੂੰ ਤੁਸੀਂ ਪੰਜਾਬ ਦੀ ਸਾਡੇ ਪੰਜਾਬ ਦਾ ਮਾਣ ਹੋ ਤੁਸੀਂ ਪੰਜਾਬ ਦੀਆਂ ਸ਼ੇਰਨੀਆਂ ਔਰ ਸਾਡੀਆਂ ਲੱਖਾਂ ਧੀਆਂ ਵਾਸਤੇ ਤੁਸੀਂ ਪ੍ਰੇਰਨਾ ਸਰੋਤੋਂ ਬਹੁਤ-ਬਹੁਤ ਵਧਾਈਆਂ ਇੱਕ ਵਾਰੀ ਫੇਰ ਤੇ ਵਰਲਡ ਕੱਪ ਦੀ ਟਰੋਫੀ ਜਿਹੜੀ ਆ ਉਹ ਪੰਜਾਬ ਚ ਆਊਗੀ ਕਿ ਮਤਲਬ ਟਾਈਮ ਲੱਗ ਜੂਗਾ ਜੇ ਕਿਤੇ ਹੋਰ ਜਾਣਾ ਉਹਨੇ ਪਹਿਲਾਂ ਨਹੀਂ ਸਰ ਉਹ ਤਾਂ ਆਫਿਸ ਚਲੀ ਜਾਏਗੀ ਬੀਸੀਸੀ ਆਫਿਸ ਅੱਛਾ ਵੈਸੇ ਆਪਾਂ ਮੰਗਾ ਨਹੀਂ ਸਕਦੇ ਵੀ ਮੈਂ ਗੱਲ ਕਰ ਲੈਣਾ ਉਹਨਾਂ ਨਾਲ ਵੀ ਜੀ ਜੀ ਕਰਾਂਗੇ ਜੀ ਜੀ ਹਾਂ ਵੀ ਸਾਨੂੰ ਭਈ ਅਸੀਂ ਕੀੜਾ ਦੇਣਾ ਇਹਦਾ ਪੰਜਾਬ ਚ ਜੀ ਸਰ ਜੀ ਤੇ ਕਪਤਾਨ ਦੀ ਸਟੇਟ ਚਾਹਣੀ ਚਾਹੀਦੀ ਆ ਉਹ ਦੇ ਲੋਕ ਦੇਖਣਾ ਚਾਹੁੰਦੇ ਨੇ ਹੱਥ ਲਾ ਕੇ ਜਿਵੇਂ ਆਪਾਂ ਨੂੰ ਕਹਿੰਦੇ ਹੁੰਦੇ ਕਿ ਤੁਹਾਨੂੰ ਪਹਿਲਾਂ ਟੈਲੀਵਿਜ਼ਨ ਤੇ ਦੇਖਿਆ ਸੀ ਹੱਥ ਲਾ ਕੇ ਅੱਜ ਪਹਿਲੀ ਵਾਰ ਦੇਖਿਆ ਹੈ ਚਲ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਚਿਹਰੇ ਦੀ ਸਮਾਈਲ ਮੁਸਕਰਾਹਟ ਦੱਸਦੀ ਹੈ ਕਿ ਤੁਸੀਂ ਮਿਹਨਤ ਕੀਤੀ ਉਸ ਮਿਹਨਤ ਦਾ ਮੁੱਲ ਮਿਲਿਆ ਔਰ ਜਦੋਂ ਮਿਹਨਤ ਤੋਂ ਬਾਅਦ ਫਲ ਮਿਲਦਾ ਉਸ ਫਲ ਦਾ ਜਿਹੜਾ ਸਵਾਦ ਹੈ ਉਹ ਵੱਖਰਾ ਹੀ ਹੁੰਦਾ ਸੋ ਮੇਰੇ ਖਿਆਲ ਚੋ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨੇ ਮਰਜੀ ਇੰਟਰਵਿਊ ਦੇ ਲਿਓ ਪਰ ਜੋ ਤੁਹਾਡੇ ਅੰਦਰ ਫੀਲਿੰਗ ਹੈ ਜੋ ਤੁਹਾਡੇ ਅੰਦਰ ਵਰਲਡ ਚੈਂਪੀਅਨ ਬਣਨ ਦਾ ਜਿਹੜਾ ਸਾਰੀ ਉਮਰ ਵਾਸਤੇ ਤੁਹਾਡੇ ਜਿਹੜਾ ਨਾਮ ਰਹੂਗਾ ਤੇ ਮਾਪੇ ਪ੍ਰਾਊਡ ਨਾਲ ਅੱਗੇ ਅਗਲੀਆਂ ਪੀੜ੍ਹੀਆਂ ਪ੍ਰਾਊਡ ਨਾਲ ਦੱਸਿਆ ਕਰਨਗੀਆਂ ਕਿ ਸਾਡੇ ਜਿਹੜੇ ਕਰ ਟਰੋਫੀ ਜੀਨਰ ਜਿਹੜੇ ਸੀਗੇ ਜਿਵੇਂ ਅਜੋ ਜੁਲਪੀਅਨ ਦੱਸਦੇ ਕੋਈ ਕਿ ਮੈਂ 1900 74 ਦਾ 1982 ਦੇ অলਪਿਕ ਦਾ ਵਿੱਚ ਮੈਂ ਲੰਪੀਆ ਨਾ ਜਾ ਇਦਾਂ ਦੱਸ ਦਿਆ ਨਾ ਪ੍ਰਾਊਡ ਨਾਲ ਹਾਂਜੀ ਜੀ ਸੋ ਇੱਕ ਇਤਿਹਾਸ ਤੁਸੀਂ ਰਚਤਾ ਤੇ ਤੁਹਾਡੀ ਖੁਸ਼ੀ ਜਿਹੜੀ ਹੈ ਉਹ ਸਾਡੀ ਖੁਸ਼ੀ ਹੈ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਤੁਸੀਂ ਆਓ ਅਸੀਂ ਤੁਹਾਡੇ ਨਾਲ ਖੁਸ਼ੀਆਂ ਤੁਹਾਡੀਆਂ ਵੰਡਾਂਗੇ ਤੇ ਖੁਸ਼ੀਆਂ ਸਾਰੇ ਪੰਜਾਬ ਦੀਆਂ ਦੁੱਗਣੀਆਂ ਤਿਗਣੀਆਂ ਕਰਾਂਗੇ ਆਪਾਂ ਜੀ ਸਰ ਥੈਂਕ ਯੂ ਸਰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜਿੰਦਾਬਾਦ ਜਿਉਂਦੇ ਬਸਦੀਆਂ ਰਹੋ ਧੰਨਵਾਦ